ਤੁਸੀਂ ਦੇਖ ਰਹੇ ਹੋ ਕੇਟੀ ਨੂੰ ਪੰਜਾਬ ਚਾ ਨ ਮੈਂ ਹਾਂ ਤੁਹਾਡਾ ਆਪਣਾ ਸੁਰਜੀਤ ਸਿੰਘ ਗੋਰਾ ਜਿਹੜਾ ਕਿ ਕਾਫੀ ਦਿਨਾਂ ਦੇ ਵਿੱਚ ਚਰਚਾ ਦੇ ਵਿੱਚ ਪੰਡਾਲਬੇੜ ਪਿੰਡ ਜਿਹੜਾ ਕਿ ਇਸ ਟਾਈਮ ਮਾਈਨਿੰਗ ਦੇ ਵਿੱਚ ਮੰਨਿਆ ਜਾ ਰਿਹਾ ਵਾ ਕਿ ਲੋਕਾਂ ਵੱਲੋਂ ਅੱਗੇ ਵੀਡੀਓ ਪਈ ਹੋਈ ਸੀ ਕਿ ਇੱਥੇ ਪੰਡਾਲਬੇੜ ਵਿੱਚ ਮਾਨ ਏਰੀਆ ਵਿੱਚੋਂ ਮਾਈਨਿੰਗ ਬਹੁਤ ਜ਼ਿਆਦਾ ਹੁੰਦੀ ਹੈ ਮਿੱਟੀ ਦੀਆਂ ਟਰਾਲੀਆਂ ਰੇਤੋਂ ਦੀਆਂ ਟਰਾਲੀਆਂ ਦਿਨ ਰਾਤ ਟਿਪਰ ਚੱਲ ਰਹੇ ਨੇ ਇਹ ਕੇ ਲੋਕਾਂ ਦਾ ਇੱਥੋਂ ਦਾ ਕਹਿਣਾ ਹੈ ਤੇ ਅਸੀਂ ਅੱਜ ਫੇ ਪੰਡਾਲਬੇੜ ਵਿੱਚ ਪਹੁੰਚੇ ਹੋਏ ਹਾਂ ਕਿ ਅਹੀ ਵੀ ਕਿ ਆਪਾਂ ਉਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਗੱਲ ਸੱਚੀ ਹੈ ਕਿ ਜਿਹੜੀ ਕਿ ਇੱਥੇ ਮਾਈਨਿੰਗ ਦਿਨ ਰਾਤ ਚੱਲਦੀ ਹੈ ਪਰ ਅਸੀਂ ਅੱਜ ਸਵੇਰੇ ਇੱਥੇ ਖੜੇ ਹਾਂ ਸਾਨੂੰ ਕੋਈ ਟਰੈਕਟਰ ਟਰਾਲੀ ਕੋਈ ਵੀ ਟੇਪਰ ਕੋਈ ਵੀ ਅਜਿਹੀ ਚੀਜ਼ ਨਹੀਂ ਮਿਲੀ ਕੱਲ ਵੀ ਅਸੀਂ ਇਸੇ ਤਰ੍ਹਾਂ ਖੜੇ ਸੀ ਇੱਥੇ ਦੇਖ ਰਹੇ ਸੀ ਤੇ ਪਰ ਅੱਜ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਗੱਲ ਸਹੀ ਆ ਕਿ ਜਾਣ ਕੇ ਹੀ ਇੱਕ ਦੂਜੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਆਓ ਤੁਹਾਨੂੰ ਮੈਂ ਲੋਕਾਂ ਨਾਲ ਜਾ ਕੇ ਆਪਾਂ ਉੱਥੋਂ ਦੇ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਦੇ ਵਿਚਾਰ ਸੁਣਦੇ ਆਪਾਂ કે ਇਥੇ ਕੁਝ ਦਿਨ ਪਹਿਲਾਂ ਪੰਡਾਲ ਬੇੜ ਤੋਂ ਇੱਕ ਵੀਡੀਓ ਵਾਇਰਲ ਹੋਈ ਸੀ ਜਿਹੜੀ ਰੇਤੋ ਤੇ ਮਿੱਟੀ ਦੀ ਮਾਈਨਿੰਗ ਚੱਲ ਰਹੀ ਆ ਹਾਂਜੀ ਕਿ ਉਹਰੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਏ ਕਿ ਸਹੀ ਆ ਰਸਤੇ ਤੇ ਰਿਨੇ ਲਗਭਗ ਮੇਰੀ ਦੁਕਾਨ ਆ ਕੋਈ ਘਰੇਲੂ ਕੰਮ ਲਈ ਲੈ ਗਿਆ ਹੋਊਗਾ ਦੋ ਟੋਕਰੇ ਤੇ ਲੈ ਗਿਆ ਹੋਊਗਾ ਮਾਈਨਿੰਗ ਦਾ ਕੰਮ ਤਾਂ ਨਹੀਂ ਬਿਲਕੁਲ ਨਹੀਂ ਉਹਰੇ ਵੀਡੀਓ ਵਿੱਚ ਟਰਾਲੀਆਂ ਵੀ ਦੇਖੀਆਂ ਗਈਆਂ ਟਰਾਲੀ ਕੋਈ ਘਰੇਲੂ ਆਪਣੀ ਲਿਜਾ ਸਕਦਾ ਵਾ ਉਹ ਕਿਹੜੀ ਗੱਲ ਆ ਜੇ ਰੋੜ ਇਹ ਦੋ ਨਹੀਂ ਜਾਣੀ ਨਾ ਟਰਾਲੀ ਦਾ ਅਰੇ ਇੱਥੇ ਹੀ ਲੋਕਲ ਇੱਥੋਂ ਦੇ ਰਹਿਣ ਵਾਲੇ ਬਿਲਕੁਲ ਬਿਲਕੁਲ ਜੀ ਠੀਕ ਆ ਜੀ ਹਾਂਜੀ ਪਾਜੀ ਤੁਸੀਂ ਵੀ ਇੱਥੋਂ ਲੋਕਲ ਰਹਿਣ ਵਾਲੇ ਜਾਂ ਨਾਮ ਦਾ ਸੂਰ ਪਿੰਡ ਹੋਰ ਕਿਸੇ ਤੋਂ ਆ ਜੀ ਨਹੀਂ ਮੈਂ ਗੁਰਦੀਪ ਮੇਰਾ ਨਾਮ ਆ ਮੈਂ ਖੂ ਡੇਰਾ ਮੇਰਾ ਇੱਥੇ ਰੋੜ ਜੋ ਉੱਤੇ ਪੈਂਦਾ ਮੈਂ ਇੱਥੋਂ ਦੇ ਜਿਹੜੇ ਰਹਿੰਦੇ ਆ ਪਤਾ ਲੱਗਦਾ ਰਹਿੰਦਾ ਆ ਕਿਸੇ ਨੇ ਵੀ ਲਿਆਂਦੀ ਆ ਜਾਂ ਮਿੱਟੀ ਮੁੱਟੀ ਕੋਈ ਲੈ ਜਾਂਦਾ ਆ ਅੱਜ ਤੱਕ ਇੱਥੋਂ ਉੱਤੋਂ ਦਾ ਕੋਈ ਵੀ ਇਹੋ ਜਿਹਾ ਜਿਗਾਰ ਜਿਹੜਾ ਆ ਇਹ ਨਹੀਂ ਦੇਖਿਆ ਮੈਂ ਕਹਿੰਦੇ ਭੈਣ ਭਰਾ ਵਾਂਗੂ ਇਹ ਤੇ ਇੱਕ ਮੁਝੇ ਤੇ ਇਲਜਾਮ ਲਾਉਂਦੇ ਆ ਕਈ ਜਿਹੜਾ ਉੱਠਦਾ ਆ ਦੂਜੇ ਦੀ ਫੜਾਉਂਦਾ ਦੂਜਾ ਉੱਠਦਾ ਦੂਜੇ ਨੂੰ ਕਰ ਦਿੰਦਾ ਆ ਬਸ ਇੰਨਾ ਕਹ ਇਹਨਾਂ ਦਾ ਸੁਣਨੀ ਤਾਂ ਹਾਂਜੀ ਭਾਜੀ ਤੁਸੀਂ ਇਥੋਂ ਪੈਂਟਦੇ ਹੋ ਹਾਂਜੀ ਹਾਂਜੀ ਪੈਂਟਦੇ ਆ ਕੀ ਨਾਮ ਤੁਹਾਡਾ ਭਾਜੀ ਬਲਵਿੰਦਰ ਸਿੰਘ ਆ ਜੀ ਭਾਈ ਜਿਹੜੀ ਕਿ ਇਥੋਂ ਮਾਈਨੇ ਦੀ 2-4 ਦਿਨ ਪਹਿਲਾਂ ਵੀਡੀਓ ਇੱਕ ਵਾਇਰਲ ਹੋਈ ਸੀ ਕਿ ਜਿਹ ਮਾਈਨੇ ਬਹੁਤ ਜ਼ਿਆਦੇ ਹੋਉਂਦੀ ਆ ਕਿ ਇਹ ਗੱਲ ਸੱਚੀ ਆ ਜਾਂ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਆ ਨਹੀਂ ਮਿੱਟੀ ਮੁੱਟੀ ਜਾਂਦੀ ਰਹੀ ਆ ਤੇ ਉਹ ਰੇਤੋ ਦਾ ਤਾਂ ਨਹੀਂ ਇਦਾਂ ਦਾ ਕੋਈ ਜੀ ਦੇਖਿਆ ਵੀ ਨਹੀਂ ਕਦੀ ਹਾਂਜੀ ਪਰ ਤੁਹਾਡੇ ਪਿੰਡ ਵਾਲੇ ਵੱਲੋਂ ਬਿਆਨ ਸੀ ਕਿ ਇਥੋਂ ਮਾਈਨਿੰਗ ਦਿਨ ਰਾਤ ਟਿਪਰ ਟਰੈਕਟਰ ਟਰਾਲੀ ਚੱਲਦੇ ਸਾਨੂੰ ਸੋਨਾ ਪਰੇਸ਼ਾਨ ਕੀਤਾ ਹੋਇਆ ਵਾ ਕੀ ਗੱਲ ਸਹੀ ਆ ਜਾਂ ਵੈਸੇ ਹੀ ਇੱਕ ਦੂਜੇ ਅੰਜਾਮ ਲੱਗ ਰਿਹਾ ਤੇ ਵੈਸੇ ਤੁਹਾਨੂੰ ਪਤਾ ਹੀ ਦੁਨੀਆਦਾਰੀ ਦਾ ਹਾਂਜੀ ਹਾਂਜੀ ਭਾਜੀ ਤੁਸੀਂ ਇਥੋਂ ਪਿੰਡ ਤੋਂ ਹੀ ਹੋ ਜਾਂ ਤੁਸੀਂ ਲਾਮਲੇ ਹੋ ਇਥੋਂ ਅਹੀਂ ਪੈਣਦੇ ਆ ਅਸੀਂ ਮੰਡ ਪੈੜੀ ਆਉਨੇ ਆ ਜੀ ਕੀ ਨਾਮ ਤੁਹਾਡਾ ਜੀ ਜਸਵੰਤ ਸਿੰਘ ਜਿਹੜੀ ਇੱਥੇ ਕੁਝ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਮਾਈਨਿੰਗ ਬਹੁਤ ਜ਼ਿਆਦੀ ਹੁੰਦੀ ਹੈ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਇਦਾਂ ਜੀ ਪਹਿਲਾਂ ਗੁਰਦੁਆਰਿਆਂ ਦੀ ਮਿੱਟੀ ਬਹੁਤ ਜਾਂਦੀ ਰਹੀ ਪਹਿਲਾਂ ਹੁਣ ਤਾਂ ਹੁਣ ਤਾਂ ਨਹੀਂ ਜਾਂਦੀ ਤੇ ਰੇਤੋ ਵੀ ਕਹਿੰਦੇ ਮੰਡ ਏਰੀਆ ਚ ਬਹੁਤ ਜ਼ਿਆਦੀ ਕੱਢਦੇ ਆ ਅਰੇ ਅਤਾ ਜੀ ਉਹ ਮਿੱਟੀ ਜਾਂਦੀ ਸੀ ਪਤਾ ਨਹੀਂ ਅਜੇ ਰੇਤਾ ਜਾਂਦੀ ਮਿੱਟੀ ਜਾਂਦੀ ਜਾਂਦੀ ਮਿੱਟੀ ਸੀ ਜਾਰੀ ਗੁਰਦੁਆਰਿਆਂ ਚ ਤੁਹਾਡਾ ਕਿ ਇੱਥੇ ਰੋਡ ਦੇ ਉੱਤੇ ਆਉਣਾ ਜਾਣਾ ਲੱਗਾ ਰਹਿੰਦਾ ਤੁਹਾਨੂੰ ਹਜੇ ਤੱਕ ਕੋਈ ਐਹੋ ਜਿਹੀ ਸ਼ਿਕਾਇਤ ਨਹੀਂ ਕਦੀ ਮਿਲੀ ਨਹੀਂ ਜੀ ਸਾਨੂੰ ਮਿੱਟੀ ਦਾ ਹੀ ਪਤਾ ਲੱਗਾ ਵੀ ਜ਼ਿਆਦੀ ਮਿੱਟੀ ਜਾਂਦੀ ਟਰਾਲੀਆਂ 'ਚ ਸਾਡੀ ਪਹਿਲੀ ਉੱਥੇ ਲੱਗੇ ਹੋਏ ਸੀ ਠੀਕ ਜੀ ਭਾਜੀ ਕੀ ਨਾਮ ਤੁਹਾਡਾ ਜੀ ਤੇਰਾ ਨਾਮ ਜੀ ਗੋਪੀ ਪੰਡਾਲਿਆ ਜੀ ਭਾਈ ਜਿਹੜੇ ਮਾਈਨਿੰਗ ਦੀ ਇੱਕ ਵੀਡੀਓ ਬਹੁਤ ਜ਼ਿਆਦੀ ਇੱਥੇ ਵਾਇਰਲ ਹੋਈ ਤੁਹਾਡੇ ਪੰਡਾਲ ਵੇਖ ਤੋਂ ਕੁੱਛ ਤੁਹਾਡੇ ਪਿੰਡ ਦੇ ਬੰਦਿਆਂ ਦਾ ਕਹਿਣਾ ਨਹੀਂ ਜੀ ਕਿ ਇਥੇ ਬਾਈ ਨੇ ਚੱਲਦੇ ਅਸੀਂ ਦੋ ਇੱਥੇ ਰੋਡ ਤੇ ਘਰ ਜਾਂ ਪਿੰਡ ਦੇ ਵਿੱਚ ਆ ਤੁਹਾਨੂੰ ਨਹੀਂ ਰੋਡ ਦੇ ਉੱਪਰ ਘਰ ਆ ਭਾਜੀ ਇੱਥੇ ਸਾਡਾ ਠੀਕ ਹੈ ਪਰ ਤੁਸੀਂ ਦੇਖਦੇ ਆ ਕਿ ਇਸ ਮਾਈਨੇ ਚੱਲਦੀ ਆ ਜਾਂ ਵੈਸੇ ਹੀ ਰੌਲਾ ਨਹੀਂ ਭਾਜੀ ਮਿੱਟੀ ਲੈ ਕੇ ਜਾਂਦੇ ਰਹੇ ਪਹਿਲਾਂ ਮਿੱਟੀ ਜ਼ਰੂਰ ਜਾਂਦੀ ਰਹੀ ਹੈ ਗੁਰਦਾਰੀ ਵੀ ਜਾਂਦੀ ਰਹੀ ਆ ਕੁਝ ਸੱਜਣ ਹੋਰ ਵੀ ਕੋਈ ਲੋਡ ਬੰਦ ਕੋਈ ਲੈ ਕੇ ਗਿਆ ਹੋਊਗਾ ਮਿੱਟੀ ਜ਼ਰੂਰ ਜਾਂਦੀ ਰਹੀ ਹੈ ਰੇਤਾ ਦਾ ਕੋਈ ਕੰਮ ਨਹੀਂ ਚੱਲਦਾ ਇੱਥੇ ਪਰ ਪਿੰਡ ਵਾਲੇ ਇਲਜ਼ਾਮ ਲਾ ਰਹੇ ਸੀ ਜਿੱਦਾਂ ਕੋਈ ਕਹਿ ਰਿਹਾ ਸੀ ਕਿ ਕੋਈ ਪਿੰਡ ਨੂਰ ਜੱਟਾ ਤੋਂ ਸਕਦੇਸ਼ ਸਿੰਘ ਕਾਲਾ ਉਹਰੇ ਉੱਤੇ ਇਲਜ਼ਾਮ ਲਾ ਰਹੇ ਉਹ ਵੀ ਮੈਨੇ ਨਹੀਂ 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 ਬਿਲਕੁਲ ਨਹੀਂ ਸਕਦੇਸ਼ ਸਿੰਘ ਦਾ ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ ਉਹਨੇ ਮੱਲੀਆਂ ਦੇ ਕੋਲੋਂ ਮਿੱਟੀ 몰 ਲਈ ਹੋਈ ਆ ਭਾਜੀ ਹੁਣਾਂ ਨੇ ਉਹਨਾਂ ਦੇ ਖੇਤਾਂ ਦੇ ਵਿੱਚ ਦਾ ਰੈੱਬ ਪਾਣੀ ਆਇਆ ਸੀਗਾ ਉਹਦੇ ਨਾਲ ਬਾਈ ਜੋਗ ਜਿਹੜੀ ਪੈਲੀ ਬਣਾਉਣ ਵਾਸਤੇ ਪਧਰੀ ਕੀਤੀ ਗਈ ਆ ਪਧਰੀਆਂ ਪੈਲੀਆਂ ਕਰਕੇ ਉਹ ਮਿੱਟੀ ਝਕਾਉਂਦੇ ਪਏ ਆ ਮਿੱਟੀ ਮੁੱਲ ਲਈ ਹੋਈ ਆ ਬੰਨੇ ਮੱਲੀਆਂ ਦੇ ਕੋਲੋਂ ਠੀਕ ਹੈ ਜੀ ਮਾਈਨਿੰਗ ਨਹੀਂ ਹੁੰਦੀ ਕੋਈ ਇਹ ਸਬਸਟੀਟਿਊਟ ਆ ਜੇ ਕੋਈ ਮਾਈਨਿੰਗ ਹੁੰਦੀ ਆ ਤਾਂ ਕੋਈ ਦੱਸੇ ਹਾਂ ਕੋਈ ਈਰਖਾ ਬਾਜੀ ਨਾ ਕਿਸੇ ਨੂੰ ਕਹੀ ਜਾਂਦਾ ਤਾਂ ਉਹਦੇ ਆਪਾਂ ਕਹਿ ਨਹੀਂ ਸਕਦੇ ਕੋਈ ਈਰਖਾ ਨਾ ਕਿਸੇ ਦਾ ਨਾਮ ਲੈ ਰਿਆ ਮਾੜੀ ਗੱਲ ਆ ਉਹਦੇ ਵਾਸਤੇ ਹੋਰ ਵੀ ਬੰਦੇ ਮਿੱਟੀ ਲੈ ਕੇ ਜਾਂਦੇ ਪਰ ਅਸੀਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੇ ਇੱਥੇ ਰੋਡ ਦੇ ਉੱਪਰ ਰਹਿਨੇ ਆ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਮੈਨਿੰਗ ਗੱਲ